ਇਹ ਜੀ ਮਿਤੀ ਅੱਠ ਜੂਨ ਨੂੰ ਸਾਡੇ ਅ, ਧਨੌਲਾ ਖੁਰਦ ਪਿੰਡ ਦੇ ਵਿੱਚ ਖੇਤਾਂ ਦੇ ਵਿੱਚੋਂ ਇੱਕ ਡੈੱਡ ਬੋਡੀ ਮਿਲੀ ਸੀ, ਜਿਹਦੀ ਕਿ ਪਛਾਣ ਬਲਜਿੰਦਰ ਸਿੰਘ ਉਰਫ ਗਾਂਧੀ ਵਾਸੀ ਧਨੌਲਾ ਖੁਰਦ ਹੋਈ ਸੀ। ਜਿਹਦੇ ਵਿੱਚ ਅੱਗੇ ਜਿਹੜਾ ਤਫਤੀਸ਼ ਕਰਨ ਤੇ ਜੋ ਗੱਲ ਸਾਹਮਣੇ ਆਈ ਆ ਤੇ ਪਰਿਵਾਰ ਦੇ ਜਿਹੜੇ ਬਿਆਨ ਲਿਖੇ ਗਏ ਨੇ, ਉਹਦੇ ਵਿੱਚ ਇਹ ਸਾਹਮਣੇ ਆਇਆ ਕਿ ਜਿਹੜਾ ਇਹ ਬਲਜਿੰਦਰ ਸਿੰਘ ਗਾਂਧੀ ਆ, ਇਹ ਨਸ਼ਾ ਕਰਨ ਦਾ ਆਦੀ ਸੀ ਤੇ ਇਹਦੇ ਨਾਲ ਇਹਦੇ ਦੋ ਸਾਥੀ ਅ, ਗੁਰਦੀਪ ਸਿੰਘ ਲੱਡੂ ਤੇ ਬਲਜਿੰਦਰ ਸਿੰਘ ਗੇਂਦਾ, ਇਹ ਦੋ ਸਾਥੀਆਂ ਦੇ ਨਾਲ ਇਹ ਬਰਨਾਲੇ ਆ ਕੇ ਇਹਨਾਂ ਨੇ ਜੈਲੋ ਕੌਰ ਵਾਸੀ ਬਰਨਾਲਾ ਤੇ ਅਜੇ ਸ਼ਰਮਾ ਵਾਸੀ ਬਰਨਾਲਾ, ਇਹਨਾਂ ਪਾਸੋਂ ਜਿਹੜਾ ਅ, ਨਸ਼ਾ ਜਿਹੜਾ ਪ੍ਰਾ- ਖਰੀਦਿਆ ਸੀ। ਉਸ ਤੋਂ ਬਾਅਦ ਇਹਨਾਂ ਨੇ ਉੱਥੇ ਆਪਣੇ ਪਿੰਡ ਜਾ ਕੇ ਖੇਤਾਂ ਦੇ ਵਿੱਚ ਤੇ ਜਿਹੜਾ ਅ, ਨਸ਼ੇ ਦਾ ਸੇਵਨ ਕੀਤਾ, ਜਿਹਦੇ ਵਿੱਚ ਕਿ ਓਵਰਡੋਜ਼ ਹੋਣ ਦੇ ਨਾਲ ਉਸ ਤੋਂ ਬਾਅਦ ਇਹ ਉਹਨੂੰ ਬਲਜਿੰਦਰ ਸਿੰਘ ਤੇ ਜਿਹੜਾ ਇਹਦਾ ਸਾਥੀ ਗੁਰਦੀਪ ਸਿੰਘ ਹੈ, ਇਹ ਉਹਨੂੰ ਬਲਜਿੰਦਰ ਸਿੰਘ ਗਾਂਧੀ ਨੂੰ ਖੇਤਾਂ ਦੇ ਵਿੱਚ ਹੀ ਛੱਡ ਕੇ ਉੱਥੋਂ ਆ ਗਏ ਸੀ ਤੇ ਉਸ ਤੋਂ ਬਾਅਦ ਜਿਹੜੀ ਕਿ ਮੋਸਟ ਲਾਈਕਲੀ ਇਹਦੀ ਇਹ ਜਿਹੜੀ ਹੈ ਓਵਰਡੋਜ਼ ਦੇ ਨਾਲ ਡੈਥ ਹੋਈ ਹੈ। ਪਰ ਹੁਣ ਜਦੋਂ ਬਾਡੀ ਦਾ ਪੋਸਟਮਾਰਟਮ ਕਰਵਾਇਆ ਗਿਆ ਤਾਂ ਉਸ ਦੇ ਵਿੱਚ ਕੁਝ ਜਿਹੜੀਆਂ ਇੰਜਰੀਜ਼ ਵੀ ਇਹਦੇ ਆਈਆਂ ਨੇ ਤੇ ਇਸ ਤੋਂ ਇਹਨਾਂ ਦੋਸ਼ੀਆਂ ਤੋਂ ਇਲਾਵਾ ਪਰਿਵਾਰ ਵੱਲੋਂ ਇੱਕ ਸ਼ੱਕ ਜ਼ਾਹਰ ਕੀਤਾ ਗਿਆ, ਦੋ ਦੋਸ਼ੀ ਨੇ, ਜਿਹਦੇ ਵਿੱਚ ਕਿ ਗੁਰਦੀਪ ਸਿੰਘ ਵਾਸੀ ਕੋਠੇ ਡੁਲਟ ਤੇ ਪ੍ਰੀਤ ਸਿੰਘ ਉਰਫ ਭੂੰਡੀ ਵਾਸੀ ਬਰਨਾਲਾ, ਇਹ ਦੋ ਦੋਸ਼ੀਆਂ ਦੇ ਨਾਲ ਇਹਦਾ ਕਾਫੀ ਸਮੇਂ ਤੋਂ ਜਿਹੜਾ ਇਹਦੀ ਅ, ਮ੍ਰਿਤਕ ਆ ਬਲਜਿੰਦਰ ਸਿੰਘ ਗਾਂਧੀ, ਇਹਦਾ ਤਕਰਾਰ ਚੱਲ ਰਿਹਾ ਸੀਗਾ। ਕੁਝ ਸਮਾਂ ਪਹਿਲਾਂ ਇਹਨਾਂ ਦੋਨਾਂ ਨੇ ਬਲਜਿੰਦਰ ਸਿੰਘ ਗਾਂਧੀ ਦੀ ਕੁੱਟਮਾਰ ਕਰਕੇ ਉਹਦੀ ਵੀਡੀਓ ਵੀ ਸੋਸ਼ਲ ਮੀਡੀਆ ਤੇ ਵਾਇਰਲ ਕੀਤੀ ਸੀ ਤੇ ਜਿਸ ਦਿਨ ਦੀ ਇਹ ਘਟਨਾ ਆ, ਜਿਸ ਦਿਨ ਇਹਦੀ ਡੈੱਡ ਬੋਡੀ ਮਿਲੀ ਆ, ਉਸ ਤੋਂ ਪਹਿਲੇ ਦਿਨ ਧਨੌਲਾ ਖੁਰਦ ਪਿੰਡ ਦੇ ਵਿੱਚ ਇੱਕ ਛਬੀਲ ਲੱਗੀ ਹੋਈ ਸੀ, ਜਿੱਥੇ ਕਿ ਪਰਿਵਾਰ ਵੱਲੋਂ ਦੱਸਿਆ ਗਿਆ ਕਿ ਜਿਹੜੇ ਦੋਨੋਂ ਦੋਸ਼ੀ ਨੇ ਇਹਨਾਂ ਨੂੰ ਵੀ ਉੱਥੇ ਦੇਖਿਆ ਗਿਆ ਸੀ। ਸੋ ਪਰਿਵਾਰ ਵੱਲੋਂ ਇਹ ਵੀ ਖਦਸ਼ਾ ਜ਼ਾਹਰ ਕੀਤਾ ਗਿਆ ਕਿ ਇਹ ਜਿਹੜੇ ਦੋਨੋਂ ਦੋਸ਼ੀ ਨੇ ਇਹਨਾਂ ਨੇ ਉਹਨਾਂ ਦੇ ਬੇਟੇ ਜਿਹੜਾ ਬਲਜਿੰਦਰ ਸਿੰਘ ਉਰਫ ਗਾਂਧੀ ਦੇ ਸੱਟਾਂ ਮਾਰੀਆਂ ਨੇ, ਜਿਹਦੇ ਕਰਕੇ ਉਹਦੀ ਮੌਤ ਹੋਈ ਹੈ। ਸੋ ਫਿਲਹਾਲ ਜਿਹੜਾ ਕਿ ਮੁਕੱਦਮਾ ਨੰਬਰ ਬਿਆਸੀ ਮਿਤੀ ਦਸ ਛੇ ਦੋ ਹਜ਼ਾਰ ਪੱਚੀ ਅਧੀਨ ਧਾਰਾ ਇੱਕ ਸੌ ਪੰਜ, ਇੱਕ ਸੌ ਪੰਦਰਾਂ ਦੋ ਤੇ ਤਿੰਨ ਪੰਜ ਬੀ ਐਨ ਐਸ ਥਾਣਾ ਸਦਰ ਬਰਨਾਲਾ ਜਿਹੜਾ ਇਹ ਸਾਰੇ ਦੋਸ਼ੀਆਂ ਦੇ ਖਿਲਾਫ ਦਰਜ ਕਰ ਦਿੱਤਾ ਗਿਆ। ਜਿਹੜੇ ਮੈਂ ਪਹਿਲਾਂ ਚਾਰ ਦੋਸ਼ੀ ਦੱਸੇ ਸੀ, ਬਲਜਿੰਦਰ ਸਿੰਘ ਗੇਂਦਾ, ਗੁਰਦੀਪ ਸਿੰਘ ਲੱਡੂ, ਅਜੇ ਸ਼ਰਮਾ ਤੇ ਜੈਲੋ ਕੌਰ, ਇਹ ਚਾਰਾਂ ਨੂੰ ਗ੍ਰਿਫਤਾਰ ਕਰ ਲਿਆ, ਇਹਨਾਂ ਤੋਂ ਪੁੱਛਗਿੱਛ ਕੀਤੀ ਜਾ ਰਹੀ ਹੈ। ਤੇ ਜਿਹੜੇ ਰਹਿੰਦੇ ਦੋ ਦੋਸ਼ੀ ਨੇ ਅ, ਪ੍ਰੀਤ ਸਿੰਘ ਭੁੰਡੀ ਤੇ ਗੁਰਦੀਪ ਸਿੰਘ, ਇਹਨਾਂ ਨੂੰ ਜਿਹੜਾ ਗ੍ਰਿਫਤਾਰ ਕਰਨ ਲਈ ਰੇਡਾਂ ਕੀਤੀਆਂ ਜਾ ਰਹੀਆਂ ਨੇ। ਸਾਰੇ ਐਂਗਲਸ ਤੋਂ ਇਹਦੀ ਅ, ਜਿਹੜੀ ਹੈ ਤਫਤੀਸ਼ ਕੀਤੀ ਜਾ ਰਹੀ ਹੈ, ਓਵਰਡੋਜ਼ ਨੂੰ ਲੈ ਕੇ ਵੀ ਤੇ ਜਿਹੜੀਆਂ ਉਹਦੇ ਸੱਟਾਂ ਵੱਜੀਆਂ ਨੇ ਤੇ ਪਰਿਵਾਰ ਵੱਲੋਂ ਜੋ ਖਤਰਾ ਜ਼ਾਹਰ ਕੀਤਾ ਗਿਆ, ਸ਼ੱਕ ਜ਼ਾਹਰ ਕੀਤਾ ਗਿਆ, ਉਸ ਐਂਗਲ ਨੂੰ ਲੈ ਕੇ ਵੀ ਤਫਤੀਸ਼ ਕੀਤੀ ਜਾ ਰਹੀ ਹੈ। ਫਰਦਰ ਜਿਹੜਾ ਪੋਸਟਮਾਰਟਮ ਤੋਂ ਬਾਅਦ ਬੋਡੀ ਦੇ ਵਿੱਚੋਂ ਜਿਹੜਾ ਵਿਸਰਾ ਹੈ ਉਹ ਅ, ਉਹਦੇ ਫੋਰੈਂਸਿਕ ਐਗਜ਼ਾਮੀਨੇਸ਼ਨ ਲਈ ਭੇਜਿਆ ਗਿਆ। ਉਹਦੇ ਵਿੱਚ ਵੀ ਜੋ ਤੱਥ ਸਾਹਮਣੇ ਆਉਣਗੇ, ਉਹਨਾਂ ਨੂੰ ਤਫਤੀਸ਼ ਵਿੱਚ ਸ਼ਾਮਲ ਕੀਤਾ ਜਾਏਗਾ। ਫਰਦਰ ਤਫਤੀਸ਼ ਜਾਰੀ ਹੈ ਤੇ ਜਿਹੜੇ ਰਹਿੰਦੇ ਦੋਸ਼ੀ ਨੇ, ਉਹਨਾਂ ਨੂੰ ਵੀ ਜਲਦੀ ਗ੍ਰਿਫਤਾਰ ਕਰ ਲਿਆ ਜਾਏਗਾ।
ਸਰ, ਕਿੰਨੇ ਮੁਲਜ਼ਮ ਗ੍ਰਿਫਤਾਰ ਕੀਤੇ ਗਏ?
ਇਹ ਜੀ ਟੋਟਲ ਛੇ ਜਿਹੜੇ ਟੋਟਲ ਇਸ ਦੇ ਵਿੱਚ ਦੋਸ਼ੀ ਨੇ, ਜਿਨ੍ਹਾਂ ਵਿੱਚੋਂ ਚਾਰ ਨੂੰ ਗ੍ਰਿਫਤਾਰ ਕਰ ਲਿਆ ਗਿਆ।
ਤੇ ਮੇਨ ਕਾਰਨ ਕੀ ਰਿਹਾ ਸਰ ਮੌਤ ਦਾ ਜੀ?
ਮੇਨ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਇਹਦੇ ਵਿੱਚ ਦੋ ਕਾਰਨ ਸਾਹਮਣੇ ਆ ਰਹੇ ਨੇ। ਇੱਕ ਤਾਂ ਜਿਹੜਾ ਜੋ ਸਾਨੂੰ ਹੁਣ ਤੱਕ ਦੀ ਪੁੱਛਗਿੱਛ ਤੋਂ ਦੋਸ਼ੀਆਂ ਦੀ ਤੋਂ ਸਾਹਮਣੇ ਆਇਆ ਤੇ ਜਿਹੜੇ ਅਸੀਂ ਉੱਥੇ ਦੇ ਸੀਸੀਟੀਵੀਜ਼ ਨੂੰ ਵੀ ਖੰਗਾਲਿਆ, ਇਹਦੇ ਜਿਹੜਾ ਕਾਲ ਰਿਕਾਰਡਿੰਗਸ ਨੂੰ ਵੀ ਖੰਗਾਲਿਆ ਗਿਆ, ਉਹ ਤੋਂ ਓਵਰਡੋਜ਼ ਦਾ ਐਂਗਲ ਸਾਹਮਣੇ ਆ ਰਿਹਾ ਤੇ ਇਸ ਤੋਂ ਇਲਾਵਾ ਜਿਹੜਾ ਇਹਦੇ ਸੱਟਾਂ ਮਾਰੀਆਂ ਗਈਆਂ ਨੇ, ਸੱਟਾਂ ਦਾ ਵੀ ਐਂਗਲ, ਕਤਲ ਦਾ ਵੀ ਸਾਹਮਣੇ ਆ ਰਿਹਾ। ਸੋ ਇਹਨਾਂ ਦੋਨਾਂ ਪੱਖਾਂ ਤੋਂ ਜਿਹੜੀ ਹੈ ਜਾਂਚ ਕੀਤੀ ਜਾ ਰਹੀ ਹੈ ਤੇ ਫਰਦਰ ਜਿਹੜੀ ਹੈ ਤਫਤੀਸ਼ ਜਾਰੀ ਹੈ।
ਜਿਹੜੇ ਸਰ ਮੁਲਜ਼ਮ ਫੜੇ, ਪਹਿਲਾਂ ਮਾਮਲੇ ਦਰਜ ਹੈਗੇ ਉਹਨਾਂ ਦੇ ਜੀ?
ਇਹਨਾਂ ਦੇ ਵਿੱਚੋਂ ਜਿਹੜੀ ਜੈਲੋ ਕੌਰ ਆ, ਉਹਦੇ ਉੱਤੇ ਤਾਂ ਪਹਿਲਾਂ ਐਨਡੀਪੀਐਸ ਦੇ ਮਾਮਲੇ ਦਰਜ ਨੇ, ਉਹ ਬਰਨਾਲੇ ਜਿਹੜੇ ਆ ਰਹਿਣ ਵਾਲੀ ਹੈ ਬਰਨਾਲੇ ਦੀ। ਤੇ ਇਸ ਤੋਂ ਇਲਾਵਾ ਜਿਹੜੇ ਬਾਕੀ ਦੋਸ਼ੀ ਨੇ, ਉਹਨਾਂ ਦੇ ਉੱਤੇ ਕੋਈ ਫਿਲਹਾਲ ਉਹਨਾਂ ਦੇ ਪਹਿਲਾਂ ਕੋਈ ਪਰਚਾ ਨਹੀਂ ਦਰਜ।
ਸਰ, ਜਿਹੜੀ ਜੈਲੋ ਕੌਰ ਹੈ, ਇਹਦੇ ਤੋਂ ਕੋਈ ਨਸ਼ਾ ਵੀ ਬਰਾਮਦ ਹੋਇਆ ਜੀ?
ਇਹ ਹਲੇ ਇਹਨਾਂ ਦੀ ਜਿਹੜੀ ਹੈ, ਨਹੀਂ, ਹਲੇ ਜਦੋਂ ਗ੍ਰਿਫਤਾਰ ਕੀਤਾ ਗਿਆ ਉਦੋਂ ਤਾਂ ਨਹੀਂ ਨਸ਼ਾ ਬਰਾਮਦ ਹੋਇਆ। ਫਰਦਰ ਇਹਨਾਂ ਤੋਂ ਪੁੱਛਗਿੱਛ ਕੀਤੀ ਜਾ ਰਹੀ ਹੈ। ਜਦੋਂ ਇਹਨਾਂ ਤੋਂ ਆਪਾਂ ਪੁੱਛਗਿੱਛ ਕਰਾਂਗੇ, ਹੁਣ ਰਿਮਾਂਡ ਲਿਆ ਗਿਆ ਇਹਦੇ, ਜੇ ਕਿਤੇ ਆਪਾਂ ਨੂੰ ਨਸ਼ਾ ਇਹਨੇ ਕਿਤੇ ਰੱਖਿਆ ਹੋਇਆ ਲੁਕੋ ਕੇ, ਉਹਦੀ ਬਰਾਮਦਗੀ ਕੀਤੀ ਜਾਏਗੀ।
ਸਰ, ਰਿਮਾਂਡ ਕਿੰਨੇ ਦਿਨ ਦਾ ਲਿੱਤਾ ਗਿਆ?
ਰਿਮਾਂਡ ਇਹਨਾਂ ਦਾ ਆਪਾਂ ਨੂੰ ਦੋ ਦਿਨ ਦੋ ਦਿਨ ਦਾ ਰਿਮਾਂਡ ਅਸੀਂ ਲਿਆ ਗਿਆ।
ਸਰ, ਜਿਹੜਾ ਇਹਨਾਂ ਨੇ ਸੱਟਾਂ ਮਾਰੀਆਂ, ਉਹ ਕਤਲ ਕਰਨ ਦੀ ਸਾਜ਼ਿਸ਼ ਨਾਲ ਹੀ ਹੈ ਜਾਂ ਕਿਸ ਤਰ੍ਹਾਂ ਜੀ?
ਬਿਲਕੁਲ ਉਸ ਚੀਜ਼ ਨੂੰ ਐਗਜ਼ਾਮਿਨ ਕੀਤਾ ਜਾ ਰਿਹਾ। ਪਰਿਵਾਰ ਵੱਲੋਂ ਇਹੀ ਜਿਹੜਾ ਖਦਸ਼ਾ ਜ਼ਾਹਰ ਕੀਤਾ ਗਿਆ ਕਿ
ਵੀ ਪਹਿਲਾਂ ਓਵਰਡੋਜ਼ ਦਿੱਤੀ, ਬਾਅਦ ਚ ਸੱਟਾਂ ਮਾਰਨਾ ਵੀ ਕਤਲ ਕਰਨ।
ਜੀ ਬਿਲਕੁਲ, ਉਹ ਸਾਰੇ ਸਾਰੇ ਆਪਾਂ ਇਹਨੂੰ ਐਂਗਲਸ ਨੂੰ ਜਿਹੜਾ ਚੈੱਕ ਕਰ ਰਹੇ ਹਾਂ। ਪੋਸਟਮਾਰਟਮ ਦੀ ਰਿਪੋਰਟ ਨੂੰ ਵੀ ਵਾਚਿਆ ਜਾ ਰਿਹਾ ਤੇ ਜਿਹੜੇ ਦੋ ਦੋਸ਼ੀ ਗ੍ਰਿਫਤਾਰ ਕਰਨੋਂ ਬਾਕੀ ਨੇ, ਉਹਨਾਂ ਦੀ ਵੀ ਹਲੇ ਪੁੱਛਗਿੱਛ ਕਰਨੀ ਬਾਕੀ ਹੈ, ਉਹਦੇ ਵਿੱਚ ਵੀ ਅੱਗੇ ਜਿਹੜੀ ਗੱਲ ਸਾਹਮਣੇ ਆਏਗੀ।
ਸਰ, ਸੱਟਾਂ ਮਾਰਨ ਦਾ ਇਹਨਾਂ ਨੇ ਕੋਈ ਕਾਰਨ ਦੱਸਿਆ ਹੋ- ਹੋਏਗਾ ਜੀ, ਕਿਉਂਕਿ ਚੌਵੀ ਘੰਟੇ ਹੋ ਚੁੱਕੇ ਆ ਰਿਮਾਂਡ ਲੈਣ ਤੋਂ।
ਜੀ, ਜਿਹੜੇ ਮੈਂ ਦੋਸ਼ੀ ਤੁਹਾਨੂੰ ਜਿਹੜੇ ਦੋਸ਼ੀ ਦੀ ਹੁਣ ਤੱਕ ਗ੍ਰਿਫਤਾਰੀ ਹੋਈ ਹੈ, ਉਹਨਾਂ ਦਾ ਹਾਲੇ ਤੱਕ ਸੱਟਾਂ ਬਾਰੇ ਕੋਈ ਰੋਲ ਸਾਹਮਣੇ ਨਹੀਂ ਆਇਆ, ਕਿਉਂਕਿ ਉਹਨਾਂ ਨੇ ਉਹ ਉਹਦੇ ਨਾਲ ਦੇ ਹੀ ਸਾਥੀ ਸੀ, ਉਹਦੇ ਨਾਲ ਹੀ ਨਸ਼ਾ ਲੈਣ ਗਏ ਸੀ।
ਪੁੱਛ ਗਏ ਜੀ।
ਦੋ ਦੋਸ਼ੀ ਤਾਂ ਬਰਨਾਲੇ ਦੇ ਸੀ ਜਿਨ੍ਹਾਂ ਤੋਂ ਨਸ਼ਾ ਲੈ ਕੇ ਗਿਆ ਨੇ, ਤੇ ਦੋ ਦੋਸ਼ੀ ਜਿਹੜੇ ਉਹਦੇ ਨਾਲ ਦੇ ਸੀ, ਉਹਦੇ ਪਿੰਡ ਦੇ, ਜਿਹੜੇ ਕਿ ਉਹਦੇ ਨਾਲ ਜਿਨ੍ਹਾਂ ਨੇ ਖੁਦ ਵੀ ਨਸ਼ਾ ਲਿਆ, ਉਹਨੂੰ ਵੀ ਨਸ਼ਾ ਦਿੱਤਾ। ਜਿਹੜੇ ਦੋ ਦੋਸ਼ੀ ਫੜਨੇ ਬਾਕੀ ਨੇ, ਉਹਨਾਂ ਦੇ ਉੱਤੇ ਇਲਜ਼ਾਮ ਹੈ ਕਿ ਉਹਨਾਂ ਨੇ ਸੱਟਾਂ ਮਾਰੀਆਂ ਤੇ ਉਹ ਦਿਨੇ ਉੱਥੇ ਪਿੰਡ ਵਿੱਚ ਘੁੰਮ ਵੀ ਰਹੇ ਸੀ, ਉਹਨੂੰ ਪਹਿਲਾਂ ਵੀ ਉਹਨੂੰ ਜਿਹੜਾ ਉਹਦੀ ਕੁੱਟਮਾਰ ਕੀਤੀ ਗਈ ਹੈ। ਸੋ
ਮਾਮਲੇ ਦੇ ਵਿੱਚ ਮਾਸਟਰ ਮਾਈਂਡ ਜਾਣੀ ਕਿ ਜਿਹੜੇ ਦੋ ਰਹਿੰਦੇ ਆ ਜੀ, ਉਹੀ ਹੈ ਜੀ ਮੇਨ।
ਜਿਹੜੇ ਦੋ ਰਹਿੰਦੇ ਨੇ, ਉਹਨਾਂ ਨੂੰ ਹੁਣ ਅਸੀਂ ਦੇਖੋ, ਇਹਦੇ ਵਿੱਚ ਦੋਨੋਂ ਚੀਜ਼ਾਂ ਹੋ ਸਕਦੀਆਂ ਨੇ। ਹੋ ਸਕਦਾ ਇਹ ਸਿਰਫ ਓਵਰਡੋਜ਼ ਦਾ ਮਾਮਲਾ ਹੋਵੇ ਤੇ ਜਿਹੜੀਆਂ ਉਹ ਸੱਟਾਂ ਨੇ ਉਹਦੇ ਕਿਸੇ ਹੋਰ ਵਜ੍ਹਾ ਨਾਲ ਵੱਜੀਆਂ ਹੋਣ। ਹੋ ਸਕਦਾ ਇਹ ਕਤਲ ਦਾ ਮਾਮਲਾ ਹੋਵੇ, ਜਿਹੜੇ ਸੱਟਾਂ ਕਰਕੇ ਹੀ ਇਹਦੀ ਮੌਤ ਹੋਈ ਹੋਵੇ, ਕਿਉਂਕਿ ਪੋਸਟਮਾਰਟਮ ਦੇ ਵਿੱਚ ਸੱਟਾਂ ਆਈਆਂ ਨੇ। ਸੋ ਇਹ ਸਾਰੇ ਐਂਗਲਸ ਤੋਂ ਇਹਨੂੰ ਵਾਚਿਆ ਜਾ ਰਿਹਾ। ਜੋ ਵੀ ਇਹਦੇ ਵਿੱਚ ਜਿਹੜੀ ਗੱਲਬਾਤ ਸਾਹਮਣੇ ਹੋਏਗੀ, ਉਹਨੂੰ ਚਲਾਨ ਦੇ ਵਿੱਚ ਅਸੀਂ ਪ੍ਰੋਪਰ ਤਫਤੀਸ਼ ਕਰਕੇ ਮਾਣਯੋਗ ਅਦਾਲਤ ਵਿੱਚ ਚਲਾਨ ਪੇਸ਼ ਕੀਤਾ ਜਾਏਗਾ।